ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਮਹਾਰਾਜ ਦੇ ਜਿਹੜਾ ਗੁਰਦੁਆਰਾ ਸਾਹਿਬ ਦੀ ਕਮੇਟੀ ਚਲਾਉਂਦੀ ਜਿਹੜਾ ਟਰਸਟ ਆ, ਉਹਨਾਂ ਦੇ ਮੈਂਬਰ ਸਾਹਿਬਾਨਾਂ ਦੇ ਵਿੱਚ ਕੋਈ ਮਾੜੇ ਮੋਟੇ ਮਤਭੇਦ ਹੋ ਗਏ। ਇੱਕ ਮੈਂਬਰ ਨੇ ਦੂਸਰੇ ਦੇ ਖਿਲਾਫ ਛੋਟਾ ਜਿਹਾ ਇੱਕ ਪੱਥਰ ਚੋਰੀ ਕਰਨ ਦਾ ਜਿਹੜਾ ਕੇਸ ਰਜਿਸਟਰ ਕਰਾਇਆ, ਜਿਹਦੇ ਵਿੱਚ ਕੋਈ ਮਿਸਤਰੀ ਇਹ ਕਹਿ ਰਿਹਾ ਵੀ ਹਾਂਜੀ, ਇਹ ਜਿਹੜੀ ਗੱਲ ਹੈ ਸੱਚਾਈ ਹੈ। ਉਹਦੀ ਜਿਹੜੇ ਬਿੰਦਰਾ ਸਾਹਿਬ ਨੇ, ਨਾਮ ਉਹਨਾਂ ਦਾ ਭੋਲਾ ਜੀ ਕਹਿੰਦੇ ਨੇ, ਉਹਨਾਂ ਨੇ ਤਾਇਦ ਕੀਤੀ ਹੈ ਤੇ ਉਹਨਾਂ ਦੇ ਬਿਆਨਾਂ ਤੇ FIR lodge ਹੋਈ ਹੈ। ਤੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਇੱਥੇ 400-500 ਦੇ ਕਰੀਬ ਜਿਹੜੇ ਨੇ ਸੰਗਤ ਮੇਰੇ ਘਰੇ ਆਈ। ਤਾਂ ਇਸ ਤੋਂ ਉਪਰੰਤ ਮੈਂ ਮਾਡਲ ਟਾਊਨ ਥਾਣੇ ਰਾਤ ਨੂੰ ਗਿਆ 12 ਵਜੇ। ਤਾਂ ਉਹ ਜਿਹੜੇ ਜਦੋਂ ਮੈਂ ਜਾ ਕੇ ਚੈੱਕ ਕਰਿਆ ਤਾਂ ਉਹ ਵਾਕਈ ਹੀ ਉਹਨਾਂ ਤੇ FIR lodge ਸੀ। ਤਾਂ ਫਿਰ ਮੈਂ ਅਧਿਕਾਰੀਆਂ ਨੂੰ ਹਦਾਇਤ ਕੀਤੀ ਵੀ ਕੁਝ ਚਿਰ ਦੇ ਲਈ, ਕਿਉਂਕਿ ਸੰਗਤ ਦਾ ਗੁਰੂ ਘਰ ਦਾ ਮੈਟਰ ਹੈ, ਕੁਝ ਚਿਰ ਦੇ ਲਈ ਇਹਨਾਂ ਨੂੰ ਹੋਲਡ ਕਰ ਦਿਓ। ਤੇ ਇੱਕ ਫਿਰ ਉਹਨਾਂ ਨੇ ਉੱਥੇ SHO ਨੂੰ ਵੀਡੀਓ ਦੂਸਰੇ ਜਿਹੜਾ ਮੈਂਬਰ ਦਾ ਬੇਟਾ ਹੈ ਉਹਦੇ ਖਿਲਾਫ ਉਹ ਦਿਖਾਈ, ਜਿਹਦੇ ਵਿੱਚ ਉਹ ਉਹਨਾਂ ਨੂੰ ਕਹਿ ਰਹੇ ਨੇ ਵੀ ਮੈਨੂੰ ਘੜੀਸ ਕੇ ਪਰੇ ਲੈ ਗਏ, ਮੇਰੇ ਹਥਿਆਰ ਵੀ ਲਾਇਆ। ਤਾਂ ਉਹ ਪਰ ਮੈਂ ਐਵੇਂ ਝੂਠ ਬੋਲਾਂ, ਮੈਂ ਹਥਿਆਰ ਨਹੀਂ ਦੇਖਿਆ, ਜਾਣੀ ਪਰੇ ਨੂੰ ਜ਼ਰੂਰ ਉਹ ਲੈ ਕੇ ਜਾ ਰਹੇ ਨੇ। ਉਹ ਕਹਿੰਦੇ ਮੈਨੂੰ ਫੋਰਸ ਵੀ ਨਾਲ ਲੈ ਕੇ ਗਏ ਨੇ। ਉਹਦੇ ਖਿਲਾਫ ਵੀ ਇੱਕ ਛੋਟਾ ਜਿਹਾ ਕੋਈ ਕਾਰਵਾਈ ਜਿਹੜੀ ਮਾਡਲ ਟਾਊਨ ਥਾਣੇ 'ਚ ਕੀਤੀ ਗਈ ਹੈ। ਤੇ ਇਹ ਜਿਹੜੀ ਹੈ ਬਹੁਤ ਹੀ ਦੁੱਖ ਭਰੀ ਗੱਲ ਹੈ, ਕਿਉਂਕਿ ਜਿੱਥੇ ਸੰਗਤ ਦਾ ਆਸਥਾ ਦਾ ਸਵਾਲ ਹੋਵੇ, ਉੱਥੇ ਇਹੋ ਜਿਹੇ ਜਿਹੜੇ ਵਖਰੇਵੇ ਨੇ ਜਾਂ ਕੋਈ ਰੌਲੇ ਰੱਟੇ ਨੇ, ਉਹ ਨਹੀਂ ਪੈਣੇ ਚਾਹੀਦੇ, ਚਾਹੇ ਮੰਦਿਰ ਹੋਵੇ, ਗੁਰਦੁਆਰਾ, ਮਸਜਿਦ ਹੋਵੇ ਜਾਂ ਜਿਹੜਾ ਹੈਗਾ ਕੋਈ ਚਰਚ ਹੋਵੇ, ਇਹੋ ਜਿਹੇ ਜਿਹੜੇ ਨੇ ਝਗੜੇ ਨਹੀਂ ਹੋਣੇ ਚਾਹੀਦੇ।
ਸਰ, ਤੁਸੀਂ ਦੇਖੀ ਸੀ ਕਿ ਵੀ ਉਹ ਜਿਹੜੇ ਸੁਰਿੰਦਰਪਾਲ ਸਿੰਘ ਉਹ ਕਹਿੰਦੇ ਸੀ ਕਿ ਪੱਥਰ ਚੋਰੀ ਦੀ ਵੀਡੀਓ ਵੀ ਹੈਗੀ ਹੈ?
ਦੇਖੋ, ਮੈਂ ਕੋਈ ਵੀਡੀਓ ਨਹੀਂ ਦੇਖੀ। ਪਰਚਾ ਦੀ FIR ਮੈਂ ਜ਼ਰੂਰ ਪੜ੍ਹੀ ਹੈ, ਜਿਹਦੇ ਵਿੱਚ ਉਹ ਪ੍ਰੀਤੀ ਬਿੰਦਰਾ ਕੋਈ ਮੁੰਡਾ, ਉਹਦੇ ਖਿਲਾਫ ਜਿਹੜਾ FIR
ਤੇ ਸਰ, ਅੱਜ ਇੱਕ ਹੋਰ FIR ਦਰਜ ਹੋਈ ਹੈ, ਸੁਰਜੀਤ ਕੌਰ ਵੱਲੋਂ ਦਰਜ ਹੋਈ ਹੈ, ਜੋ ਕਹਿ ਰਹੇ ਵੀ ਸਾਡੇ ਨਵਪ੍ਰੀਤ ਸਿੰਘ ਨੂੰ ਧਮਕਾਇਆ ਸੀ 2 ਸਾਲ ਪਹਿਲਾਂ ਧਮਕਾਇਆ ਗਿਆ ਤੇ ਅੱਜ 2 ਸਾਲ ਬਾਅਦ।
ਉਹੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਉਹਨਾਂ ਦੇ ਖਿਲਾਫ ਵੀ ਇੱਕ ਕੋਈ ਪਰਚਾ ਛੋਟਾ ਜਿਹਾ ਅੰਡਰ ਸੈਕਸ਼ਨ ਪਤਾ ਨਹੀਂ ਕਿਹੜੇ ਕਿਹੜੇ, ਕੋਈ ਧਮਕੀ ਦੇਣ ਦਾ ਕੋਈ ਹੋਰ ਆ, ਉਹ ਪਰਚਾ ਦਰਜ ਹੋਇਆ ਹੈ ਪਰਸੋਂ।
ਕਿਹਾ ਜਾ ਰਿਹਾ ਵੀ 70 ਲੱਖ ਦੀ ਗੋਲਕ ਦਾ ਮਾਮਲਾ ਜਿਹੜਾ ਦੋਵੇਂ ਪਰਿਵਾਰ ਕਹਿੰਦੇ, ਉਹ ਕਹਿੰਦਾ ਮੇਰੇ ਕੋਲ ਆ ਜਾਓ,
ਨਹੀਂ ਨਹੀਂ, ਮੈਂ ਇੱਥੇ ਗੋਲਕ ਦਾ ਮੈਂ ਕਦੇ ਰੌਲਾ ਨਹੀਂ ਦੇਖਿਆ। ਗੋਲਕ ਸੰਗਤ ਦੇ ਸਾਹਮਣੇ ਹਫ਼ਤੇ ਵਿੱਚ ਇੱਕ ਦਿਨ ਬੈਠ ਕੇ ਗਿਣੀ ਜਾਂਦੀ ਹੈ, ਉਹਦੇ ਵਿੱਚ ਸੰਗਤ ਦੇ ਲੋਕ ਵੀ ਬਹਿ ਕੇ ਗਿਣਦੇ ਨੇ। ਪਰ ਜਿਹੜਾ ਹੁਣ ਆਪਾਂ ਕੰਮ ਕਰਨਾ, ਜਿੱਦਣ ਗੋਲਕ ਗਿਣਨੀ ਹੈ, ਪ੍ਰਧਾਨ ਸਾਹਿਬ ਨੂੰ ਮੈਂ ਹਦਾਇਤ ਕਰਨੀ ਹੈ, ਕਿਉਂਕਿ ਬੀਇੰਗ MLA ਮੇਰਾ ਫਰਜ਼ ਹੈ ਵੀ ਇੱਥੇ ਕਿਤੇ ਰੌਲਾ ਰੱਟਾ ਨਾ ਪਵੇ, ਕਿਉਂਕਿ ਮੇਰੇ ਬਾਪੂ ਦਾ ਵੀ ਘਰ ਹੈ ਉਹ, ਮੈਂ ਰੋਜ਼ਾਨਾ ਦੇਗ ਲੈ ਕੇ ਵੀ ਉੱਥੇ ਜਾਂਦਾ। ਉੱਥੇ ਕਿਸੇ ਕਿਸਮ ਦਾ ਰੌਲਾ ਜਾਂ ਕੋਈ ਠੱਗੀ ਠੋਰੀ ਮੈਂ ਬਰਦਾਸ਼ਤ ਨਹੀਂ ਕਰੂੰਗਾ।
ਉਹਨਾਂ ਨੂੰ ਹਦਾਇਤ ਕਰਨੀ ਵੀ ਜਿੰਨੀ ਗੋਲਕ ਹੋਵੇ ਬੋਰਡ ਲਾਓ, ਬੋਰਡ ਦੇ ਉੱਤੇ ਲਿਖ ਦਿਓ ਵੀ ਇੰਨੀ ਗੋਲਕ ਇਕੱਠੀ ਹੋਈ ਹੈ। ਹਰ ਮਹੀਨੇ ਦਾ ਜਿਹੜਾ ਹਿਸਾਬ ਆ ਉਹ ਬਲੈਕ ਬੋਰਡ ਤੇ ਲਿਖਿਆ ਜਾਵੇ।
ਸਰ, ਕਿਉਂ ਨਾ ਇਹ ਦੋਵੇਂ ਪਰਿਵਾਰਾਂ ਆਪਸ ਚ ਲੜੀ ਜਾਂਦੇ ਆ ਜੀ, ਇਹ ਸਾਰੀ ਜਿਹੜੀ ਇਹਦੀ ਸਾਂਭ ਸੰਭਾਲ ਆ ਗੁਰਦੁਆਰਾ ਸਾਹਿਬ ਦੀ, ਉਹ ਐਸਜੀਪੀਸੀ ਨੂੰ ਦੇ ਦਿੱਤੀ ਜਾਵੇ, ਜੇ ਇੱਕ ਦੂਜੇ ਦੇ ਆਰੋਪ ਹੀ ਲਾਉਂਦੇ ਆ?
ਕਿਉਂ ਦਿੱਤੀ ਜਾਵੇ ਐਸਜੀਪੀਸੀ ਨੂੰ? ਕਿਉਂ ਦਿੱਤੀ ਜਾਵੇ?
ਫਿਰ ਕਿਸੇ ਤੀਜੇ ਪਰਿਵਾਰ ਨੂੰ,
ਮੇਰੇ ਹਲਕੇ ਦਾ ਗੁਰਦੁਆਰਾ, ਸਾਡੇ ਮਹੱਲੇ, ਗਲੀਆਂ ਮਹੱਲੇ 'ਚ ਐਸਜੀਪੀਸੀ ਬਹੁਤ ਸਤਿਕਾਰਯੋਗ ਹੈ।
ਫਿਰ ਕਿਸੇ ਤੀਜੇ ਪਰਿਵਾਰ ਨੂੰ ਦੇ ਦਿੱਤੀ ਜਾਵੇ।
ਉਹਨਾਂ ਕੋਲੇ ਵੱਡੇ ਵੱਡੇ ਤਖਤ ਜਿਹੜੇ ਨੇ ਕੰਟਰੋਲ ਕਰਨਾ ਉਹਨਾਂ ਦਾ ਗੱਲ ਹੈ। ਗਲੀਆਂ ਮਹੱਲੇ 'ਚ ਜਿਹੜੀ ਐਡੀ ਵੱਡੀ ਸੰਸਥਾ ਦੀ ਐਂਟਰੀ ਨਹੀਂ ਕਰਨੀ ਚਾਹੀਦੀ।
ਫਿਰ ਕਿਸੇ ਤੀਜੇ ਪਰਿਵਾਰ ਨੂੰ ਦੇ ਦਿੱਤੀ ਜਾਵੇ, ਦੋਵਾਂ ਪਰਿਵਾਰਾਂ ਦਾ ਰੌਲਾ ਹੀ ਮੁੱਕੇਗਾ।
ਉਹ ਅੱਜ ਉਹਦਾ ਫੈਸਲਾ ਜੇ ਇਹ ਵੀ ਕਰ ਦਿਆਂਗੇ ਵੀ ਜੇ ਕੋਈ ਦਾਗੀ ਮੈਂਬਰ ਹੈ ਜਾਂ ਕੋਈ ਗੁਰਦੁਆਰਾ ਸਾਹਿਬ ਦੀ ਗੋਲਕ ਨਾਲ ਕੋਈ ਠੱਗੀ ਕਰਦਾ, ਹੇਰਾਫੇਰੀ ਕਰਦਾ, ਮੇਰੀ ਨਿਗਾਹ 'ਚ ਕੋਈ ਨਹੀਂ ਆਇਆ। ਮੈਂ ਐਵੇਂ ਕਹਿ ਰਿਹਾ ਵੀ ਇੱਥੇ ਕੋਈ ਪੈਸਾ ਹੇਰਾਫੇਰੀ ਕਰਦਾ। ਅਗਰ ਕੋਈ ਆਊਗਾ, ਸੰਗਤ ਕਹੂਗੀ, ਆਪਾਂ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਕਮੇਟੀ ਚੋਂ ਬਾਹਰ ਕਰ ਦਿਆਂਗੇ।
ਸਰ, ਕਿੱਦਾਂ ਦੇਖਦੇ ਹੋ, ਸੰਗਤਾਂ ਬਹੁਤ ਵੱਡੀ ਗਿਣਤੀ 'ਚ ਜਾਂਦੀਆਂ, ਬੜੀ ਆਸਥਾ ਦਾ ਕੇਂਦਰ ਹੈ ਔਰ ਇਦਾਂ ਦੀ ਚੀਜ਼ਾਂ ਜਦੋਂ ਹੁੰਦੀਆਂ ਉਹ ਕਿਤੇ ਨਾ ਕਿਤੇ ਠੇਸ ਪਹੁੰਚਦੀ ਹੈ।
ਦੇਖੋ, ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਬੁੱਧਵਾਰ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਬੀਬੀਆਂ, ਮਾਤਾਵਾਂ, ਭੈਣਾਂ ਦੂਰ ਦਰਾਡੇ, ਈਵਨ ਮੈਂ ਤਾਂ ਹੁਣ ਕਈ ਵਾਰੀ ਸਾਰੇ ਪੰਜਾਬ ਦੇ ਵਿੱਚੋਂ ਸੰਗਤ ਦੇਖਦਾ। ਇਹ ਇੱਕ ਵਿਸ਼ਵਾਸ ਹੈ, ਇਸ ਵਿਸ਼ਵਾਸ ਦੇ ਜਿਹੜਾ ਘਰ ਹੈ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ ਦਾ ਸਥਾਨ ਹੈ, ਇਹਦੇ ਵਿੱਚ ਕਿਸੇ ਪ੍ਰਕਾਰ ਦੀ ਜਿਹੜੀ ਹੈ ਕੋਈ ਗਲਤੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਲੋਕਾਂ ਦੀ ਆਸਥਾ ਨੂੰ ਬਿਲਕੁਲ ਵੀ ਜਿਹੜੀ ਹੈ ਕੋਈ ਆਪਾਂ ਕਮੀ ਨਹੀਂ ਆਉਣ ਦਿਆਂਗੇ। ਹੁਣ ਬਾਹਰ ਇੱਕ ਫੁੱਲਾਂ ਵਾਲਿਆਂ ਦਾ ਡੈਪੂਟੇਸ਼ਨ ਆ ਕੇ ਮਿਲਿਆ, ਕੋਈ ਕਾਰਪੋਰੇਸ਼ਨ ਦਾ ਇੰਸਪੈਕਟਰ ਕਹਿੰਦੇ ਆਉਂਦਾ ਸਾਡੇ ਫੁੱਲ ਆ ਕੇ ਖਨਾਉਂਦਾ, ਇੱਥੋਂ ਫੁੱਲ ਚੱਕੋ, ਤਾਂ ਉਹਨੂੰ ਵੀ ਮੈਂ ਤਾੜਨਾ ਕਰੀ ਹੈ ਵੀ 40 ਸਾਲ ਤੋਂ ਇਹ ਫੁੱਲ ਲਾਉਂਦੇ ਨੇ, ਤੈਨੂੰ ਕੀ ਦਿੱਕਤ ਪੈ ਗਈ? ਇਸ ਲਈ ਧਰਮ ਜਿਹੜੀ ਨਿਰਪੱਖ ਪਾਰਟੀ ਆਮ ਆਦਮੀ ਪਾਰਟੀ ਹੈ, ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਜਿਹੜਾ ਪਬਲਿਕ ਦੇ ਅਫਸਰ ਸਾਹਿਬਾਨਾਂ ਤੋਂ ਕਰਾਉਂਦਾ।
ਸਰ, ਤੁਹਾਡੇ ਵੱਲੋਂ ਹੁਣ ਕੀ ਸਟੈਪ ਲਿਆ ਜਾ ਰਿਹਾ?
ਮੈਂ ਹੁਣ ਇਹਨਾਂ ਦੀ ਮੀਟਿੰਗ ਲਵਾਂਗਾ, ਮੀਟਿੰਗ ਤੋਂ ਬਾਅਦ ਜੋ ਵੀ ਫੈਸਲਾ ਆਊਗਾ ਉਹ ਵੀ ਹੋਊਗਾ। ਇੱਕ ਜਿਹੜੀ ਹੈ ਸੰਗਤ ਨੇ ਵੀ ਕੱਲ੍ਹ ਕਿਹਾ ਵੀ ਤੁਸੀਂ ਕਮੇਟੀ ਨੂੰ ਤਾਂ ਸੁਣ ਲਿਆ, ਸਾਨੂੰ ਵੀ ਸੁਣੋ। ਉਹਨਾਂ ਨੂੰ ਵੀ ਮੈਂ ਅੱਜ ਸਮਾਂ ਦੇ ਕੇ ਉਹਨਾਂ ਦੀ ਵੀ ਗੱਲਬਾਤ ਸੁਣ ਕੇ ਜਿਹੜੀ ਵੀ ਕੋਈ ਗੱਲ ਆਊਗੀ ਪ੍ਰਮਾਤਮਾ ਦੇ ਚਰਨਾਂ ਅਰਦਾਸ ਕਰਦੇ ਹਾਂ ਕਿ ਇਹ ਰਿਜ਼ਲਟ ਵਧੀਆ ਪੋਜ਼ਿਟਿਵ ਵੀ ਨਿਕਲੇ ਤੇ ਜਿਹੜੀ ਲੋਕਾਂ ਦੀ ਆਸਥਾ ਉਹਦੇ ਵਿੱਚ ਕੋਈ ਫਰਕ ਨਾ ਹੋਵੇ।
ਤੇ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਹੋਊਗੀ?
ਹੋ ਜਾਊਗਾ ਕੰਪਰੋਮਾਈਜ਼ 100%। ਕੋਈ ਅਜਿਹਾ ਮਾਮਲਾ ਨਹੀਂ ਕੋਈ ਜਿਹਦੇ ਨਾਲ ਕੋਈ ਕੰਪਰੋਮਾਈਜ਼ ਨਾ ਹੋਵੇ, ਬਹਿ ਕੇ ਹੱਲ ਹੋਣੇ ਆ ਗੱਲਾਂ।